ਅੰਤ ਹੈ ਤੇ ਯੁੱਗੋ ਯੁੱਗ ਅਟਲ ਹੈ, ਮੇਰੇ ਪਰਮੇਸ਼ਰ ਵਾਸਤੇ ਸਾਰਾ ਕੁਝ Possible ਹੈ। ਇਹ ਗੀਤ ਅੱਜ ਕੱਲ ਹਰ ਪਾਸੇ ਵੱਜ ਰਿਹਾ ਹੈ, ਹਰ ਪਾਸੇ ਇਸ ਗੀਤ ਨੂੰ ਬੜਾ ਮਨਾਂ ਮੋਹੀ ਪਿਆਰ ਮਿਲ ਰਿਹਾ ਹੈ ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਆਪਣਾ Patras pardesi ਤੁਹਾਡੇ ਨਾਲ ਜੁੜਿਆ ਤੁਹਾਡਾ ਧੰਨਵਾਦ ਕਰਨ ਦੇ ਵਾਸਤੇ। ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਉਸ ਖੁਦਾਵੰਦ ਦਾ, ਪਿਤਾ ਪਰਮੇਸ਼ਰ ਦਾ, ਜਿਸ ਨੇ ਮੈਨੂੰ ਅਕਲ ਬੁੱਧ ਸਮਝ ਦਿੱਤੀ, ਇਸ ਗੀਤ ਲਿਖਣ ਦੇ ਮੈਨੂੰ ਸ਼ਬਦ ਦਿੱਤੇ, ਇਸ ਗੀਤ ਨੂੰ ਗਾਉਣ ਦੀ ਮੈਨੂੰ ਤੌਫੀਕ ਦਿੱਤੀ। ਔਰ ਦੋ ਕੁ ਮਹੀਨੇ ਪਹਿਲਾਂ ਅਸੀਂ ਇਸ ਗੀਤ ਨੂੰ YouTube ਦੇ ਉੱਤੇ ਰਿਲੀਜ਼ ਕੀਤਾ ਸੀਗਾ। ਬਹੁਤ ਸਾਰੇ ਲੋਕਾਂ ਨੇ ਉਸ ਗੀਤ ਨੂੰ ਸੁਣਿਆ, ਪਸੰਦ ਕੀਤਾ, ਆਪਣੀ ਫੀਡਬੈਕ ਸਾਡੇ ਨਾਲ ਸਾਂਝੀ ਕੀਤੀ। ਔਰ ਪਿਛਲੇ ਐਤਵਾਰ ਜਿਹੜਾ ਪੱਚੀ ਜਨਵਰੀ ਦਾ ਐਤਵਾਰ ਸੀਗਾ, ਉਸ ਐਤਵਾਰ ਵਾਲੇ ਦਿਨ anm ministry ਦੇ ਵੱਲੋਂ ਜਦੋਂ ਖਾਂਬਰਾ ਦੇ ਵਿੱਚ ਇਸ ਗੀਤ ਨੂੰ ਗਾਇਆ ਗਿਆ, ਤਾਂ ਉਸ ਤੋਂ ਬਾਅਦ ਇੱਕ ਤਰੀਕੇ ਨਾਲ ਹਰ ਪਾਸੇ ਇਸ ਗੀਤ ਦੀ ਜਿਹੜੀ ਆਵਾਜ਼ ਹੈ ਉਹ ਕੰਨਾਂ ਵਿੱਚ ਗੂੰਜ ਰਹੀ ਹੈ, ਚਾਹੇ ਉਹ YouTube ਹੋਵੇ, ਚਾਹੇ ਉਹ Instagram ਦੀਆਂ ਰੀਲਾਂ ਹੋਣ, ਚਾਹੇ ਉਹ Facebook ਉੱਤੇ ਹੋਵੇ, ਹਰ ਪਾਸੇ ਇਸ ਗੀਤ ਦੀ ਜਿਹੜੀ ਹੈ ਧੁੰਮ ਮਚੀ ਹੋਈ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ anm ministry ਤੋਂ ਅਪੋਸਟਲ Ankur Narula ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਇਸ ਗੀਤ ਨੂੰ ਉਹਨਾਂ ਨੇ ਆਪਣੇ ਮੰਚ ਦੇ ਉੱਤੇ ਇਸ ਨੂੰ ਗਾਇਆ ਔਰ ਖੁਦਾ ਦੇ ਇਹਨਾਂ ਸ਼ਬਦਾਂ ਨੂੰ ਲੋਕਾਂ ਦੇ ਨਾਲ ਸਾਂਝਾ ਕੀਤਾ, ਕਿਉਂਕਿ ਇਹ ਜਿਹੜਾ ਗੀਤ ਹੈ ਇਹ ਸਿਰਫ ਇੱਕ ਗੀਤ ਹੀ ਨਹੀਂ ਹੈਗਾ, ਇਹ ਭਾਵਨਾਵਾਂ ਨੇ ਕਿ ਪਰਮੇਸ਼ਰ ਦੇ ਵਾਸਤੇ ਕੁਝ ਵੀ ਜਿਹੜਾ ਇੰਪੋਸੀਬਲ ਨਹੀਂ ਹੈਗਾ। ਬਾਈਬਲ ਦੇ ਵਿੱਚ ਵਾਰ-ਵਾਰ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਐਸਾ ਕਿਹੜਾ ਕੰਮ ਹੈ ਜਿਹੜਾ ਪਰਮੇਸ਼ਰ ਕੋਲੋਂ ਨਹੀਂ ਹੋ ਸਕਦਾ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕੁਝ ਮਹੀਨੇ ਪਹਿਲਾਂ ਅਸੀਂ ਗੀਤ ਰਿਲੀਜ਼ ਕੀਤਾ ਸੀਗਾ ਮਘਦਾ ਸੂਰਜ, ਤਾਂ ਉਸ ਦੇ ਸ਼ੁਰੂ ਦੇ ਵਿੱਚ ਵੀ ਜਿਹੜੀ ਇੱਕ ਆਇਤ ਬੋਲੀ ਸੀ ਯਸ਼ਾਇਆ ਦੇ ਵਿੱਚ, ਜਿਵੇਂ ਲਿਖਿਆ ਹੋਇਆ ਕਿ ਮੈਂ ਹੀ ਪਰਮੇਸ਼ਰ ਹਾਂ, ਜਦੋਂ ਮੈਂ ਕੰਮ ਕਰਨਾ ਚਾਹਾਂ ਤਾਂ ਮੈਨੂੰ ਕੌਣ ਰੋਕ ਸਕਦਾ ਹੈ। ਕਹਿਣ ਦਾ ਭਾਵ ਕਿ ਪਰਮੇਸ਼ਰ ਤੋਂ ਕੁਝ ਵੀ ਅਨਹੋਣਾ ਨਹੀਂ ਹੈ, ਉਹ ਸਭ ਕੁਝ ਕਰ ਸਕਦਾ ਹੈ। ਔਰ ਇਹ ਗੀਤ ਮੇਰੀ ਗਵਾਹੀ ਵੀ ਹੈ ਔਰ ਇੱਕ ਤਰੀਕੇ ਨਾਲ ਅੰਗੀਕਾਰ ਵੀ ਹੈ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਮੇਰਾ ਇੱਕ ਡੈਕਲੇਰੇਸ਼ਨ ਵੀ ਹੈ। ਔਰ ਜਦੋਂ ਵੀ ਕਿਤੇ ਮਾੜੀ ਮੋਟੀ ਵੀ ਕੋਈ ਨੈਗੇਟਿਵਿਟੀ ਮਨ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਇਸ ਗੀਤ ਨੂੰ ਗੁਣਗੁਣਾਉਂਦੇ ਹਾਂ, ਸੁਣਦੇ ਹਾਂ, ਵਾਰ-ਵਾਰ ਦੁਹਰਾਉਂਦੇ ਹਾਂ ਕਿ ਮੇਰੇ ਪਰਮੇਸ਼ਰ ਦੇ ਵਾਸਤੇ ਸਾਰਾ ਕੁਝ Possible ਹੈ। ਤੁਸੀਂ ਇਸ ਗੀਤ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਔਰ ਜੇਕਰ ਤੁਹਾਡੀ ਵੀ ਕੋਈ ਗਵਾਹੀ ਹੈ, ਤੁਹਾਨੂੰ ਵੀ ਲੱਗਦਾ ਹੈ ਕਿ ਇਸ ਗੀਤ ਤੋਂ ਬਾਅਦ ਤੁਹਾਨੂੰ ਕੋਈ ਆਸ਼ੀਸ਼ ਮਿਲੀ ਹੈ, ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਵਾਕਈ ਤੁਹਾਨੂੰ ਇਸ ਵੇਲੇ ਲੱਗਦਾ ਕਿ ਤੁਹਾਡੇ ਜਿਹੜੇ ਕੰਮ ਰੁਕੇ ਹੋਏ ਨੇ, ਤੁਹਾਡੇ ਕੰਮ ਅੜੇ ਨੇ, ਜਾਂ ਤੁਹਾਨੂੰ ਲੱਗਦਾ ਕਿ ਕੁਝ ਵੀ ਅੱਗੇ ਨਜ਼ਰ ਨਹੀਂ ਆ ਰਿਹਾ, ਤਾਂ ਇਸ ਗੀਤ ਨੂੰ ਜ਼ਰੂਰ ਗੁਣਗੁਣਾਓ ਜਾਂ ਦੁਆਵਾਂ ਦੇ ਵਿੱਚ ਜ਼ਰੂਰ ਯਾਦ ਰੱਖੋ ਕਿ ਪਰਮੇਸ਼ਰ ਦੇ ਵਾਸਤੇ ਕੁਝ ਵੀ ਜਿਹੜਾ ਆ ਉਹ ਇੰਪੋਸੀਬਲ ਨਹੀਂ ਹੈਗਾ। ਕਹਿਣ ਦਾ ਭਾਵ ਕਿ ਪਰਮੇਸ਼ਰ ਦੇ ਵਾਸਤੇ ਕੁਝ ਵੀ ਅਨਹੋਣਾ ਨਹੀਂ ਹੈਗਾ, ਉਸ ਦੇ ਕੋਲ ਸਭ ਕੁਝ ਕਰਨ ਦੀ ਸ਼ਕਤੀ ਹੈ, ਸਭ ਕੁਝ ਕਰਨ ਦੀ ਸਮਰੱਥਾ ਹੈ। ਔਰ ਨਾਲ ਦੀ ਨਾਲ ਜਿੱਥੇ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ, ਮੈਂ ਆਪਣੇ ਭੈਣਾਂ ਭਰਾਵਾਂ ਤੋਂ, ਆਪਣੇ ਪਿਆਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਣਾ ਚਾਹੁੰਦਾ ਕਿ ਬਹੁਤ ਸਾਰੇ ਤੁਹਾਡੇ ਮੈਨੂੰ ਸੁਨੇਹੇ ਆ ਰਹੇ ਨੇ WhatsApp ਦੇ ਉੱਤੇ, Instagram ਦੇ ਉੱਤੇ, ਵੱਖ-ਵੱਖ ਪਲੇਟਫਾਰਮ ਦੇ ਉੱਤੇ ਤੁਹਾਡੇ ਜਿਹੜੇ ਸੁਨੇਹੇ ਆਉਂਦੇ ਨੇ, ਮੈਂ ਕਈਆਂ ਦਾ ਸਮੇਂ ਸਿਰ ਜਵਾਬ ਨਹੀਂ ਦੇ ਪਾਉਂਦਾ, ਕਿਉਂਕਿ ਮੈਂ ਆਸਟ੍ਰੇਲੀਆ ਦੇ ਵਿੱਚ ਬੈਠਾ ਔਰ ਇੱਥੇ ਦਾ ਔਰ ਜਿਹੜਾ ਆਪਣੇ ਪੰਜਾਬ ਦੇ ਟਾਈਮ ਜ਼ੋਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਫਰਕ ਹੈਗਾ, ਔਰ ਕਈ ਵਾਰੀ ਆਪਣੇ ਰੁਝੇਵੇਂ ਹੁੰਦੇ ਨੇ, ਸਮੇਂ ਸਿਰ ਨਹੀਂ ਜਵਾਬ ਦਿੱਤਾ ਜਾਂਦਾ ਤੁਹਾਡਾ। ਮੈਂ ਉਸ ਗੱਲ ਦੇ ਵਾਸਤੇ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦਾ ਔਰ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਮੈਨੂੰ ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਿਓ, ਔਰ ਇਹ ਜ਼ਰੂਰ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਵਾਸਤੇ ਪ੍ਰਾਰਥਨਾ ਕਰਿਓ ਕਿ ਖੁਦਾ ਆਪਣੇ ਕੰਮਾਂ ਦੇ ਵਾਸਤੇ ਇਸੇ ਤਰੀਕੇ ਨਾਲ ਇਸਤੇਮਾਲ ਕਰੇ, ਨਵੇਂ-ਨਵੇਂ ਸ਼ਬਦ ਮੈਨੂੰ ਦੇਵੇ, ਮੈਂ ਨਵੇਂ-ਨਵੇਂ ਗੀਤ ਤੁਹਾਡੇ ਨਾਲ ਲੈ ਕੇ ਇਸੇ ਤਰੀਕੇ ਨਾਲ ਜੁੜਦਾ ਰਹਾਂ। ਔਰ ਖੁਸ਼ੀ ਦੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਜਲਦ ਕੁਝ ਹੋਰ ਗੀਤ ਇਸੇ ਤਰ੍ਹਾਂ ਦੇ ਨਵੇਂ ਸ਼ਬਦ, ਨਵੀਆਂ ਧੁਨਾਂ ਔਰ ਇਹ ਜਿਹੜੀ ਖੁਦਾ ਦੀ ਪਰਮੇਸ਼ਰ ਦੀ ਵਡਿਆਈ ਦੇ ਕੁਝ ਹੋਰ ਨਵੇਂ ਗੀਤ ਜਲਦ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਸੋ ਇਸੇ ਤਰੀਕੇ ਨਾਲ ਮੈਨੂੰ ਆਪਣਾ ਪਿਆਰ ਦਿੰਦੇ ਰਹੋ, ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਿਓ। ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਔਰ ਖਾਸ ਤੌਰ ਤੇ ਏ ਐਨ ਐਮ ਮਿਨਿਸਟਰੀ ਤੋਂ ਅਪੋਸਲ Ankur Narula ਜੀ ਦਾ, ਉਹਨਾਂ ਦੀ ਟੀਮ ਦਾ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਸ ਤਰੀਕੇ ਨਾਲ ਮੈਨੂੰ ਆਪਣਾ ਪਿਆਰ ਦਿੰਦੇ ਰਹੋ, ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਿਓ ਔਰ ਇੱਕ ਗੱਲ ਜ਼ਰੂਰ ਯਾਦ ਰੱਖਿਓ, ਜਿਹੜੀ ਸਭ ਤੋਂ ਮੇਨ ਗੱਲ ਯਾਦ ਰੱਖਣ ਵਾਲੀ ਹੈ ਕਿ ਮੇਰੇ ਪਰਮੇਸ਼ਰ ਵਾਸਤੇ ਸਾਰਾ ਕੁਝ Possible ਹੈ। ਧੰਨਵਾਦ।